ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Lallybatala ਵਾਲਾ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜਰਮਨ ਦਾ ਉਹ ਏਰੀਆ ਜੋ 1999-90 ਦੇ ਵਿੱਚ ਆਬਾਦ ਹੋਇਆ। ਇਸ ਟਾਈਮ ਅਸੀਂ ਤੁਰੁੰਗਨ ਦੇ ਵਿੱਚ ਹਾਂ ਅਤੇ ਸਾਹਮਣੇ ਤੁਸੀਂ ਪਿੰਡ 'ਚ ਦੇਖ ਸਕਦੇ ਹਾਂ ਕਿ ਉਹ ਪਹਾੜੀ ਦੇ ਉੱਪਰ ਗਾਵਾਂ ਚੁਗ ਰਹੀਆਂ। ਹਰਿਆ ਭਰਿਆ ਖੇਤੀ ਵਾਲਾ ਏਰੀਆ, 100-100 ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਵੇਖੋ ਖੁੱਲ੍ਹੇਆਮ ਅਸਮਾਨ ਦੇ ਵਿੱਚ ਚੁਗ ਰਹੀਆਂ। ਦੋਵੇਂ ਬੰਨੇ ਜੰਗਲ ਆ ਦੋਸਤੋ। ਅੱਜ ਅਸੀਂ ਆਏ ਸੀ ਇੱਧਰਲੇ ਬੰਨੇ ਅਤੇ ਸੋਚਿਆ ਕਿ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ, ਤੁਹਾਨੂੰ ਦਿਖਾਇਆ ਜਾਵੇ ਕਿ ਕਿੱਦਾਂ ਸਰਕਾਰ ਵੱਲੋਂ ਬਣਾਈਆਂ ਗਈਆਂ ਪੱਕੀਆਂ ਸੜਕਾਂ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਆ। ਮੈਂ ਔਰ ਮੇਰਾ ਦੋਸਤ ਹੈਰੀ ਸਪੇਨ ਤੋਂ ਆਇਆ ਹੋਇਆ, ਨਾਲ ਨਾਲ ਅਸੀਂ ਵੀਡੀਓ ਕਰ ਰਹੇ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ। ਦੇਖੋ ਤੁਸੀਂ ਪਿੰਡਾਂ ਦੇ ਵਿੱਚ ਟਰੈਕਟਰ ਲੱਗੇ, ਟਰਾਂਸਫਾਰਮ ਲੱਗੇ ਆ, ਘਰਾਂ ਦੇ ਵਿੱਚ ਫੁੱਲ ਬੂਟੇ ਲੱਗੇ ਹੋਏ ਆ। ਅਮੀਰੀ ਚੈੱਕ ਕਰਿਓ ਤੁਸੀਂ ਕਿ ਵੱਡੀਆਂ ਵੱਡੀਆਂ ਕੰਪੈਨਾਂ, ਵੱਡੀਆਂ ਵੱਡੀਆਂ ਗੱਡੀਆਂ ਜਰਮਨ ਦੇ ਛੋਟੇ ਛੋਟੇ ਪਿੰਡਾਂ ਵਿੱਚ ਲਾਈਆਂ ਹੋਈਆਂ। ਹਰ ਗੋਰੇ ਦਾ ਆਪਣਾ ਘਰ ਆ, ਗੱਡੀ ਆ, ਗੈਸ ਆ ਰਹੀ, ਬਿਜਲੀ ਆ ਰਹੀ ਆ, ਪਹਾੜਾਂ ਦੇ ਵਿੱਚ ਵਸਿਆ, ਹਰ ਸੁੱਖ ਸਹੂਲਤਾਂ। ਇਹ ਚੀਜ਼ਾਂ ਦਿਖਾਲਣੀਆਂ ਤੁਹਾਨੂੰ ਤਾਂ ਜ਼ਰੂਰੀ ਕਿਉਂਕਿ ਪਿੰਡਾਂ ਵਾਲੇ ਕਦੀ ਨਾ ਸਮਝਣ ਕਿ ਕਿਸੇ ਗੱਲੋਂ ਘੱਟ ਆ। ਤਰੱਕੀ ਕਰੋ। ਦੇਖੋ ਪਿੰਡ ਵਿੱਚ ਪੋਸਟ ਵਾਲੀਆਂ ਗੱਡੀਆਂ ਆ ਰਹੀਆਂ, ਸਾਰੀ ਟਰਾਂਸਪੋਰਟ ਹੋ ਰਹੀ ਆ, ਸਬਜ਼ੀਆਂ ਆਉਂਦੀਆਂ, ਮੀਟ ਆਉਂਦੇ ਆ, ਹਰ ਚੀਜ਼ ਇਸ ਏਰੀਆ ਵਿੱਚ ਉਪਲਬਧ ਆ। ਵਾਲੇ ਆਪਣੇ ਇੰਡੀਆ ਵਾਂਗੂ ਹੀ ਆ ਅਤੇ ਜੰਗਲ ਦੇ ਵਿੱਚ ਘਿਰਿਆ ਇਹ ਪਿੰਡ। ਇਸ ਪਿੰਡ ਦਾ ਨਾਮ ਫਰਾਉਸੀ। ਅਤੇ ਤੁਸੀਂ ਦੇਖ ਸਕਦੇ ਹੋ ਪਿੰਡ ਵਿੱਚ ਹਮੇਸ਼ਾ ਇੱਕ ਚਰਚ ਤੁਹਾਨੂੰ ਵੇਖਣ ਨੂੰ ਮਿਲੂਗੀ। ਗੱਡੀ ਮੈਂ ਬਿਲਕੁਲ ਸਲੋਅ ਕਰਕੇ ਤੁਹਾਨੂੰ ਇਹ ਚੀਜ਼ ਦਿਖਾ ਲੈਣੀ ਕਿ ਵੇਖੋ ਵਿਊ ਕਿੰਨਾ ਪਿਆਰਾ, ਸਾਰੇ ਕਿੱਦਾਂ ਇੱਥੇ ਹਰਿਆਲੀ ਆ, ਘਰਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਗੱਡੀਆਂ ਮਹਿੰਗੀਆਂ ਤੋਂ ਮਹਿੰਗੀਆਂ। ਕਿੱਥੋਂ ਖਾਂਦੇ, ਕੀ ਕਰਦੇ, ਕੀ ਸਿਸਟਮ ਆ, ਕਿਉਂਕਿ ਬੁਢਾਪਾ ਪੈਨਸ਼ਨ ਆਉਂਦੀ ਆ, 18 ਸਾਲ ਤੱਕ ਬੱਚਿਆਂ ਦੇ ਪੈਸੇ ਆਉਂਦੇ ਆ, ਕੰਮ ਨਹੀਂ ਹੈਗਾ ਸਰਕਾਰ ਦਿੰਦੀ ਆ। ਅਤੇ ਕੋਈ ਬਿਮਾਰੀ ਨਹੀਂ ਗੀ ਇੰਨੀ ਹਰਿਆਲੀ ਦੇ ਵਿੱਚ ਜਗ੍ਹਾ। ਦੇਖੋ ਟਰੈਕਟਰ ਲੱਗਾ ਅਤੇ ਉਹ ਦੇਖੋ ਇਹਦਾ ਜੰਗਲੀ ਪਹਾੜੀ ਏਰੀਆ ਵੀ, ਰਾਹ ਵੀ ਜਾਂਦਾ ਵਾ ਅਤੇ ਆਹ ਵੀ ਰਸਤਾ ਜਾਂਦਾ। ਘਰ ਦੇ ਵਿੱਚ ਤੁਹਾਨੂੰ ਫੁੱਲ ਬੂਟੇ ਹਰ ਚੀਜ਼ ਵੇਖਣ ਨੂੰ ਮਿਲੂਗੀ, ਰੰਗ ਬਿਰੰਗੇ ਘਰ, ਹਰ ਗਲੀ ਦਾ ਨਾਂ, ਹਰ ਘਰ ਦਾ ਨੰਬਰ। ਪਿੰਡ ਦੇ ਵਿੱਚ ਸਕੂਲ, ਡਿਸਪੈਂਸਰੀ, ਹਰ ਚੀਜ਼ ਹੈ। ਪਿੰਡ ਦੇ ਵਿੱਚ ਤੁਹਾਨੂੰ ਕੋਈ ਵੀ ਜੀਅ ਪਰਿੰਦਾ ਬਾਹਰ ਨਹੀਂ ਦਿਖੋ, ਕਿਉਂਕਿ ਸਕੂਲੇ ਗਏ ਆ, ਕੰਮਾਂ 'ਤੇ ਗਏ ਆ, ਆਪਣਾ ਕਾਰੋਬਾਰ ਕਰਦੇ ਆ। ਅਤੇ ਆਹ ਦੇਖੋ ਫਸਲਾਂ, ਇਸ ਟਾਈਮ ਸਰ੍ਹੋਂ ਵੱਢੀ ਗਈ ਆ, ਕਣਕ ਵੱਢੀ ਗਈ ਆ ਅਤੇ ਉੱਚੇ ਨੀਵੇਂ ਖੇਤ ਆ। ਖੇਤਾਂ ਦੇ ਵਿੱਚ ਪਰਾਂ ਉਹ ਦੂਰ ਤੱਕ ਗਾਈਆਂ ਚੁਗਣ ਡੀਆਂ। ਸੜਕਾਂ ਤੁਸੀਂ ਚੈੱਕ ਕਰਨੀਆਂ ਵੀ ਬਿਲਕੁਲ ਪੱਕੀਆਂ।
ਜਿੱਦਾਂ ਸਾਡੇ ਰਾਖੀ ਕਰਨ ਵਾਸਤੇ ਬਣਾਏ ਜਾਂਦੇ ਨਾ ਆਪਣੇ ਤੰਬੂ ਜਿਹੇ, ਇੱਦਾਂ ਇਹਨਾਂ ਦੇ ਵੀ ਬਣੇ ਆ। ਆਹ ਦੇਖਿਓ, ਇੱਥੇ ਕੁ ਆਉਣਾ ਵਾ ਜਗ੍ਹਾ ਜਿੱਥੇ ਰਾਖੀ ਕੀਤੀ ਜਾਂਦੀ ਵੀ ਸੂਰ ਜੰਗਲੀ ਪੈਂਦੇ ਆ ਜਾਂ ਜਾਨਵਰ ਬਹਿੰਦੇ ਆ ਜਾਂ ਕੀ ਸਿਸਟਮ ਆ। ਆਹ ਲੱਕੜ ਦਾ ਬਣਾਇਆ ਹੋਇਆ। ਆਹ ਦੇਖੋ ਆਲੇ ਦੁਆਲੇ ਆਪਣੇ ਜੰਗਲੀ ਏਰੀਆ ਆਹ ਵਾ, ਜਿਹਨੂੰ ਸੰਨ ਜਿਹੀ ਕਹਿ ਸਕਦੇ ਜਾਂ ਕਿੱਦਾਂ। ਤੇ ਬੜਾ ਪਿਆਰਾ ਜਿਹਾ ਇੱਕ ਵਿਊ, ਧਰਤੀ ਬਹੁਤ ਉੱਚੀ ਆ, ਬੱਦਲ ਬਿਲਕੁਲ ਨੇੜੇ ਆ। ਤੇ ਆਹ ਤੁਸੀਂ ਦੇਖੋ ਸੇਬਾਂ ਦੇ ਬੂਟੇ ਗਾਰਡਨਾਂ ਦੇ ਵਿੱਚ ਲਾਏ ਹੋਏ ਆ। ਧਰਤੀ ਉੱਚੀ ਨੀਵੀਂ ਆ, ਵੱਡੇ ਟਰੈਕਟਰਾਂ ਦੇ ਨਾਲ ਵਾਹੀ ਜਾਂਦੀ ਆ, ਕਾਰੋਬਾਰ ਕੀਤਾ ਜਾਂਦਾ। ਗੱਡੀ ਆਪਣੀ ਫੁੱਲ ਐਨ ਸਿੱਟੇ 'ਤੇ ਚੱਲਣ ਡਈ ਆ। ਆਹ ਇੱਕ ਜਾਨਵਰ ਸੀ, ਉੱਡ ਕੇ ਬਾਰ ਬਾਰ ਅੱਗੇ ਆਉਂਦਾ, ਐਂ ਲੱਗਦਾ ਜਿੱਦਾਂ ਗੁਰੂ ਬਾਜਾਂ ਵਾਲੇ ਦਾ ਬਾਜ ਹੁੰਦਾ, ਪਰ ਹੋਰ ਚੀਜ਼ ਸੀਗੀ। ਆਹ ਉਹ ਜੰਗਲਾਂ ਦੇ ਵਿੱਚੋਂ ਦੀ ਅਸੀਂ ਨਿਕਲ ਕੇ ਜਾਣਾ। ਆਹ ਸੜਕ ਚੈੱਕ ਕਰਿਓ ਤੇ ਜਾਂਦੀ ਕਿੱਧਰ ਨੂੰ ਆ ਤੇ ਕਿਹੜੇ ਕਿਹੜੇ ਪਿੰਡਾਂ ਦੇ ਨਾਲ ਜੋੜੀ ਹੋਈ ਆ ਤੇ ਸ਼ਹਿਰਾਂ ਦੇ ਨਾਲ ਜੋੜੀ ਹੋਈ ਆ। ਇੱਥੋਂ 90 ਕਿਲੋਮੀਟਰ ਦੂਰ ਵੱਡਾ ਸ਼ਹਿਰ ਆਉਣਾ ਫੋਰਥ ਜਾਂ ਫਰੈਂਕਫਰਟ ਜਾਂ ਹੋਰ। ਤੇ ਰਾਤ ਜਦੋਂ ਗੱਡੀ ਚਲਾਉਂਦੇ ਆ ਤੇ ਆਹ ਜਿਹੜੇ ਬੰਨ੍ਹ ਬੱਝੇ ਨਾ ਚਿੱਟੇ ਚਿੱਟੇ ਜਿਹੇ, ਇਹਨਾਂ ਤੋਂ ਪਤਾ ਲੱਗ ਜਾਂਦਾ ਕਿ ਮੋੜ ਆ ਗਿਆ ਜਾਂ ਕਿੱਦਾਂ, ਨਹੀਂ ਤਾਂ ਗੱਡੀ ਜੰਗਲ ਦੇ ਵਿੱਚ ਜਾ ਵੜੇ। ਤੇ ਤੁਸੀਂ ਦੇਖ ਸਕਦੇ ਜੇ ਬਰਫ਼ਾਂ ਪੈਂਦੀਆਂ ਉਦੋਂ ਗੱਡੀਆਂ ਬਹੁਤ ਤਿਲਕਦੀਆਂ। ਤੇ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਉਹ ਚੀਜ਼ ਦਿਖਾਲਾਂ ਜਿਹੜੀ ਤੁਸੀਂ ਵੇਖਣੀ ਚਾਹੁੰਦੇ, ਜਾਂ ਬਾਹਰਲੀਆਂ ਚੀਜ਼ਾਂ ਜਿਹੜੀਆਂ ਵਾ ਕਿ ਜਿਹੜੀਆਂ ਅਜੇ ਪੰਜਾਬ ਤੱਕ ਨਹੀਂ ਪਹੁੰਚੀਆਂ ਜਾਂ ਨਹੀਂ ਤੁਸੀਂ ਦੇਖ ਸਕੇ, ਉਹ ਚੀਜ਼ਾਂ ਭੇਜਾਂ। ਸੋ ਆਹ ਤੁਸੀਂ ਦੇਖ ਸਕਦੇ ਘਣੇ ਜੰਗਲਾਂ ਵਿੱਚੋਂ ਇੱਥੋਂ ਕੱਟ ਪੈਣਾ ਇੱਕ, ਤੇ ਸਾਹਮਣੇ ਕਿਸਾਨਾਂ ਵੱਲੋਂ ਬਣਾਇਆ ਗਿਆ ਇੱਕ ਗੋਹੇ ਦਾ ਭੰਡਾਰ ਜਿਹਾ, ਜਿੱਥੇ ਗੈਸਾਂ ਬਣਦੀਆਂ। ਤੇ ਹੈਰੀ ਭਾਜੀ ਕਹਿੰਦਾ ਇਹ ਤਾਂ ਕੋਈ ਨਹਾਉਣ ਵਾਲਾ ਟੱਬ ਆ, ਮੈਂ ਕਿਹਾ ਨਹੀਂ, ਇਹ ਦੂਜਾ ਵਾ। ਉਹ ਸ਼ੀਸ਼ਾ ਲੱਗਾ ਖੱਬੇ ਸੱਜਿਓਂ, ਪਤਾ ਲੱਗ ਜਾਂਦਾ ਗੱਡੀ ਕਿਹੜੀ ਆ। ਤੇ ਕਿੱਦਾਂ ਦੀ ਵੀਡੀਓ ਲੱਗੀ, ਕਮੈਂਟ, ਲਾਈਕ, ਫੋਲੋ ਜ਼ਰੂਰ ਕਰਿਓ। ਤੁਹਾਡਾ ਆਪਣਾ ਦੇਸੀ ਜਿਹਾ ਬੰਦਾ ਚਾਚਾ। ਤੇ ਆਹ ਦੇਖੋ ਜਿਹੜੀ ਮੈਂ ਗੱਲ ਕੀਤੀ ਜੰਗਲਾਂ ਦੇ ਵਿੱਚੋਂ ਸੜਕਾਂ, ਰਾਤ ਨੂੰ ਵੀ ਕੰਮ ਤੋਂ ਖਤਮ ਕਰਕੇ ਇੱਧਰੋਂ ਦੀ ਜਾਈਦਾ ਘਰ ਨੂੰ। ਤੇ ਜਦੋਂ ਆਪਣੇ ਕਿ ਦੇਖੋ ਕਿੰਨੀ ਹਰਿਆਲੀ ਆ, ਕਿੰਨੀ ਸ਼ਾਂਤੀ ਆ। ਇੱਥੇ ਇੱਕ ਚੀਜ਼ ਵੇਖੀ ਆ ਵੀ ਇੱਥੇ ਦੂਜੇ ਜਾਨਵਰ ਹੈ ਨਹੀਂ ਆ ਕਿ ਜਿਹੜੇ ਸ਼ੇਰ ਜਾਂ ਵੱਡੇ ਜਿਹੜੇ ਖਤਰਨਾਕ ਆ ਜਾਂ ਕਿੱਦਾਂ। ਸਰਕਾਰ ਵੱਲੋਂ ਕੋਈ ਮਨਾਹੀ ਨਹੀਂ ਗੀ, ਤੁਰੋ ਫਿਰੋ, ਘੁੰਮੋ ਫਿਰੋ, ਕੋਈ ਚੱਕਰ ਨਹੀਂ। ਇਹ ਜੰਗਲ ਦੀਆਂ ਲੱਕੜਾਂ ਵੱਢ ਵੇਚ ਕੇ ਗੋਰੇ ਆਪਣਾ ਉਹ ਕਰਦੇ ਸਿਸਟਮ। ਤੇ ਜੰਗਲ ਹੀ ਜੰਗਲ ਆ। ਵੇਖੋ ਜਿਹੜੀ ਆਹ ਘਾਹ ਵਾ, ਇੱਥੇ ਗਾਵਾਂ ਚੁਗਦੀਆਂ। ਤੇ ਅੱਜ ਦਾ ਵਲੌਗ ਇੰਨਾ ਕੁ। ਉਹ ਦੇਖੋ ਤੁਸੀਂ ਸੜਕਾਂ ਵਿੱਚੋਂ ਦੀ ਲੰਘਦੀ ਲੰਘਦੀ ਹੋਈ ਪਹੁੰਚ ਜਾਣਾ ਆਪਣੀ ਮੰਜ਼ਿਲ 'ਤੇ। ਧੰਨਵਾਦ ਹੈ।